ਆਪ ਦੇ ਯੂਥ ਪ੍ਰਧਾਨ ਪਰਮਿੰਦਰ ਸਿੰਘ ਸੰਧੂ ਖਿਲਾਫ ਉੱਚ ਪੱਧਰੀ ਜਾਂਚ ਦੀ ਮੰਗ। ਲੁਧਿਆਣਾ 'ਚ ਆਪ ਦੇ ਯੂਥ ਪ੍ਰਧਾਨ ਪਰਮਿੰਦਰ ਸਿੰਘ ਸੰਧੂ ਖਿਲਾਫ ਫਰਜ਼ੀ ਡਿਗਰੀ ਦਾ ਮਾਮਲਾ ਦਰਜ ਹੋਣ ਤੋਂ ਬਾਅਦ ਫਤਿਹਗੜ੍ਹ ਸਾਹਿਬ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਇਸ ਮਾਮਲੇ ਦੀ ਚੋਣ ਕਮਿਸ਼ਨ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਧਾਰਨੀ ਨੇ ਕਿਹਾ ਹੈ ਕਿ ਪਰਮਿੰਦਰ ਸਿੰਘ ਸੰਧੂ ਆਪ ਸਰਕਾਰ 'ਚ ਸੱਤਾ ਦੇ ਦਮ ਤੇ ਬਚੇ ਹਨ। ਹੁਣ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਪਰਮਿੰਦਰ ਸੰਧੂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਧਾਰਨੀ ਨੇ ਕਿਹਾ ਕਿ ਉਹ ਇਸ ਸੰਬੰਧੀ ਬਾਰ ਕੌਂਸਲ ਆਫ ਇੰਡੀਆ ਨੂੰ ਵੀ ਸ਼ਿਕਾਇਤ ਕਰਨਗੇ ਅਤੇ ਜਾਂਚ ਦੀ ਮੰਗ ਕਰਨਗੇ।
ਪਿਛਲੇ ਦਿਨ ਸਾਨੂੰ ਵਕੀਲਾਂ ਨੂੰ ਸਾਰਿਆਂ ਨੂੰ ਇੱਕ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜਦੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਜਿਹੜਾ ਯੂਥ ਦੇ ਪ੍ਰਧਾਨ ਸੀ, ਉਹਨਾਂ ਦੀ ਡਿਗਰੀ ਨੂੰ ਲੈ ਕੇ ਜਿਹੜਾ ਪੁਲਿਸ ਨੇ ਕੁਝ ਖੁਲਾਸੇ ਕੀਤੇ, ਜਿਨ੍ਹਾਂ ਦੇ ਵਿੱਚ ਗੱਲ ਜਿਹੜੀ ਉਹਦੇ ਪਿੱਛੇ ਜਿਹੜੀ ਸਟੋਰੀ ਸੀ, ਇੱਕ ਪਰਮਿੰਦਰ ਸਿੰਘ ਸੰਧੂ ਨੇ ਇੱਕ ਐਪਲੀਕੇਸ਼ਨ ਪੁਲਿਸ ਕੋਲ ਫਾਈਲ ਕੀਤੀ ਸੀ ਕਿ ਮਿਸਟਰ ਪਰਜਾਪਤੀ ਦੀ ਜਿਹੜੀ ਡਿਗਰੀ ਹੈਗੀ ਆ ਉਹ ਜਾਲੀ ਹੈਗੀ ਆ। ਜਦੋਂ ਉਹਨੂੰ ਇਨਵੈਸਟੀਗੇਸ਼ਨ ਦੇ ਵਿੱਚ ਬੁਲਾਇਆ ਗਿਆ ਤਾਂ ਉਸਨੇ ਕਿਹਾ ਕਿ ਮੇਰੀ ਡਿਗਰੀ ਨੂੰ ਛੱਡੋ, ਮੇਰੀ ਡਿਗਰੀ ਤੋਂ ਪਹਿਲਾਂ ਇਸ ਦੀ ਡਿਗਰੀ ਚੈੱਕ ਕੀਤੀ ਜਾਵੇ ਵੀ ਇਹਦੀ ਡਿਗਰੀ ਹੈ ਜਿਹੜੀ ਪਲੱਸ 2 ਜਿਹਦੇ ਬੇਸ ਤੇ ਇਹਨੇ ਜਿਹੜਾ ਹੈਗਾ ਲਾਅ ਦੀ ਡਿਗਰੀ ਲਈ ਹੈ, ਉਹ ਅਸਲੀ ਹੈ ਜਾਂ ਜਾਲੀ ਹੈ। ਜਦੋਂ ਚੈੱਕ ਕੀਤੀ ਤਾਂ ਇਹਨੇ ਕਿਹਾ, ਬਹਾਨਾ ਬਣਾਇਆ ਕਿ ਮੇਰੀ ਜਿਹੜੀ ਡਿਗਰੀ ਹੈਗੀ ਆ ਉਹ ਖੋ ਗਈ 10ਵੀਂ ਪਲੱਸ 2 ਦੀ। ਪਰ ਉਹ ਜਿਹੜੀ ਉਹਦੀ ਡਿਟੇਲ ਮਾਰਕਸ ਕਾਰਡ ਵਗੈਰਾ ਸੀ, ਜਦੋਂ ਉੱਥੇ ਤੋਂ ਪਤਾ ਕਰਿਆ ਉਸ ਦੇ ਵਿੱਚ ਉਹਨੇ ਇਹ ਵੀ ਕਹਿਣ ਦੀ ਕੋਸ਼ਿਸ਼ ਕੀਤੀ ਕਿ ਮੈਂ ਦਿੱਲੀ ਬੋਰਡ ਤੋਂ ਕਰਿਆ, ਪਰ ਉਹ ਸਾਰਾ ਕੁਝ ਹੀ ਜਾਲੀ ਸੀ। ਪਰ ਜਦੋਂ ਇਸ ਤਰ੍ਹਾਂ ਦੀਆਂ ਕਾਲੀਆਂ ਭੇਡਾਂ ਇਸ ਪ੍ਰੋਫੈਸ਼ਨ ਦੇ ਵਿੱਚ ਆ ਜਾਂਦੀਆਂ ਤਾਂ ਲੋਕਾਂ ਨੂੰ ਜਿਹੜਾ ਇਨਸਾਫ ਹੈ ਜਿਹੜਾ ਉਸ ਦੀ ਉਮੀਦ ਵੀ ਘਟ ਜਾਂਦੀ ਹੈ। ਔਰ ਦੂਸਰੀ ਗੱਲ, ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਇਹ ਲੋਕ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਪੋਲੀਟੀਕਲ ਪਾਰਟੀਆਂ ਦੀ ਸ਼ੈਲਟਰ ਲੈਂਦੇ ਆ, ਉਸ ਦੇ ਵਿੱਚ ਆਪਣੇ ਚਿਹਰਿਆਂ ਨੂੰ ਜਿਹੜਾ ਹੈਗਾ ਚਮਕਾ ਦਮਕਾ ਕੇ ਜਿਹੜਾ ਹੈਗਾ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਸਭ ਤੋਂ ਪਹਿਲੀ ਗੱਲ ਇਹ ਕਰਦਾ ਕਿ ਜਿਹੜੇ ਕੇਸ ਇਹਨੇ ਜਿਹੜੇ ਹੈਗੇ ਆ ਝਗੜੇ ਜਿੱਤੇ ਜਾਂ ਹਾਰੇ, ਉਹਨਾਂ ਦੀ ਫੇਟ ਕੀ ਹੋਊਗੀ, ਨੰਬਰ 1। ਨੰਬਰ 2 ਤੇ ਜਿਹੜਾ ਕਿ ਇਹਨਾਂ ਨੂੰ ਇਹ ਇੰਨੀ ਦੇਰ ਤੋਂ ਜਿਹੜਾ ਹੈਗਾ ਆਲਮੋਸਟ ਜਿਹੜਾ ਹੈਗਾ ਇਹ 2022 ਤੋਂ ਲੈ ਕੇ 2024 ਤੱਕ, ਹੁਣ ਤੱਕ ਇਹਨੂੰ ਪ੍ਰੋਲੋਂਗ ਕਿਉਂ ਕੀਤਾ ਗਿਆ? ਇਸ ਨੂੰ ਸ਼ੈਲਟਰ ਕਿਹਨੇ ਦਿੱਤੀ? ਇਹ ਸ਼ੈਲਟਰ ਜਿਹੜੀ ਸੀ ਸਾਰੀ ਆਮ ਆਦਮੀ ਪਾਰਟੀ ਦਾ ਉਹ ਇੱਕ ਪ੍ਰਧਾਨ ਹੋਣ ਕਰਕੇ ਉਹਨੂੰ ਆਮ ਆਦਮੀ ਪਾਰਟੀ ਬਚਾਉਂਦੀ ਰਹੀ। ਔਰ ਅੱਜ ਜਿਹੜਾ ਹੈਗਾ ਅਖੀਰ ਦੇ ਵਿੱਚ ਜਦੋਂ ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਤਾਂ ਇਹ ਚੀਜ਼ ਜਿਹੜੀ ਹੈਗੀ ਆ ਪੁਲਿਸ ਨੂੰ ਉਜਾਗਰ ਕਰਨੀ ਪਈ। ਸੋ ਮੈਂ ਮਹਿਸੂਸ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਆ, ਜਿਹੜੇ ਡਿਗਰੀਆਂ ਲਈ ਫਿਰਦੇ ਹੈਗੇ ਆ, ਉਹਨਾਂ ਦੀਆਂ ਡਿਗਰੀਆਂ ਜ਼ਰੂਰ ਚੈੱਕ ਹੋਣੀਆਂ ਚਾਹੀਦੀਆਂ ਕਿ ਕਿਤੇ ਉਹ ਆਪਣੀਆਂ ਡਿਗਰੀਆਂ ਦੀ ਆੜ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਹੈਗਾ ਖਿਲਵਾੜ ਤਾਂ ਨਹੀਂ ਕਰ ਰਹੇ।
Thank you.
ਕਿੱਥੋਂ ਦੇ ਪ੍ਰਧਾਨ ਸੀਗੇ ਜੀ ਇਹ?
ਇਹ ਲੁਧਿਆਣੇ ਦਾ ਜਿਹੜਾ ਹੈਗਾ ਯੂਥ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਸੀ ਔਰ ਲੁਧਿਆਣੇ ਦੇ ਵਿੱਚ ਹੀ ਇਹ ਵਕਾਲਤ ਦਾ ਪ੍ਰੋਫੈਸ਼ਨ ਕਰਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਉਹਦੇ ਖਿਲਾਫ?
ਮੈਂ ਤਾਂ ਇਹ ਕਿ ਇਸ ਦੇ ਉੱਤੇ ਬਾਰ ਕੌਂਸਲ ਨੂੰ ਵੀ ਇੱਕ FIR ਦਰਜ ਕਰਾਉਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਕਿ ਕਿੰਨੇ ਕੇਸਾਂ ਦੇ ਵਿੱਚ ਇਹਨੇ ਜਿਹੜਾ ਹੈਗਾ ਲੋਕਾਂ ਦੇ ਨਾਲ ਜਿਹੜਾ ਹੈਗਾ ਵਿਸ਼ਵਾਸਘਾਤ ਕੀਤਾ, ਜਦੋਂ ਕਿ ਇਹਨੂੰ ਆਪਣੇ ਆਪ ਨੂੰ ਪਤਾ ਸੀ ਔਰ ਪਰਜਾਪਤੀ ਨੂੰ ਵੀ ਪਤਾ ਸੀ। ਦੋਵੇਂ ਇੱਕ ਦੂਏ ਦੇ ਜਿਹੜੇ ਹੈਗੇ ਆ ਭੇਤ ਜਾਣਦੇ ਸੀ। ਇੰਨੇ ਸਾਲ ਦੇ ਵਿੱਚ ਇਹਨਾਂ ਨੇ ਕਿਵੇਂ ਲੋਕਾਂ ਨੂੰ ਚੂਨਾ ਲਾਇਆ, ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ। ਹੁਣ ਤਾਂ ਕੁਝ ਦਿਨ ਸਾਹਮਣੇ ਆ ਜਾਣਗੀਆਂ, ਕਿਉਂਕਿ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਕੋਡ ਆਫ ਕੰਡਕਟ ਲੱਗਿਆ ਵਾ। ਜੇ 4 ਦਿਨ ਇਲੈਕਸ਼ਨ ਤੋਂ ਬਾਅਦ ਤੱਕ ਇਹ ਕੰਮ ਨਿਕਲ ਗਿਆ, ਇਹ ਫੇਰ ਜਿਹੜਾ ਹੈਗਾ ਥੱਲੇ ਦਬ ਕੇ ਰਹਿ ਜਾਣਾ। ਇਸ ਦੇ ਵਿੱਚ ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ।
ਕੀ ਅਕਾਲੀ ਦਲ ਪਹੁੰਚ ਕਰੇਗਾ ਇਲੈਕਸ਼ਨ ਕਮਿਸ਼ਨ ਤੱਕ ਇਸ ਮਾਮਲੇ ਨੂੰ ਲੈ ਕੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਅਸੀਂ ਬਾਰ ਕੌਂਸਲ ਤੱਕ ਵੀ ਇਹਦੀ ਜਿਹੜੀ ਹੈਗੀ ਹੈ ਇਸ ਸੰਬੰਧ ਦੇ ਵਿੱਚ ਆਪਣਾ ਜਿਹੜਾ ਹੈਗਾ ਅਜਮਾਇਸ਼ ਕਰਾਂਗੇ।